ਜਿਹੜੀ ਹਫ਼ਤਾਵਾਰੀ ਪ੍ਰੈਸ ਮੀਟਿੰਗ ਦਾ ਜਿਹੜਾ ਹੈਗਾ ਸਿਲਸਿਲਾ, ਉਹਦੇ 'ਚ ਤੁਹਾਨੂੰ ਦੁਬਾਰਾ ਅਸੀਂ ਇੱਥੇ welcome ਕਰਦੇ ਹਾਂ। ਪਿਛਲੇ ਹਫਤੇ ਦੌਰਾਨ ਮਤਲਬ ਜਿਹੜਾ ਦੋਵੇਂ ਐਸਐਚਓ, ਐਸਐਚਓ ਮੂਨਕ ਤੇ ਐਸਐਚਓ ਖਨੌਰੀ ਜਿਹੜੇ ਹਾਜ਼ਰ ਨੇ ਮੇਰੇ ਨਾਲ, ਇਹਨਾਂ ਨੇ ਕਾਫੀ ਅੱਛਾ ਕੰਮ ਕੀਤਾ। ਐਸਐਚਓ ਮੂਨਕ ਨੇ ਤਿੰਨ ਬੰਦੇ ਫੜੇ ਨੇ, ਜਿਨ੍ਹਾਂ ਤੋਂ ਦੋ ਕੰਟਰੀ ਮੇਡ ਪਿਸਟਲ ਨੇ ਤੇ ਇੱਕ ਦੇਸੀ ਕੱਟਾ ਜਿਹੜਾ ਰਿਵਾਲਵਰ ਉਹ ਬਰਾਮਦ ਕੀਤਾ ਤੇ ਉਹਦੇ 'ਚ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਉਸ ਐਂਡ ਤੱਕ ਜਾਣਾ ਚਾਹ ਰਹੇ ਹਾਂ ਤੇ ਉਹਦੇ 'ਚ ਉਮੀਦ ਵੀ ਹੈ ਵੀ ਕਾਫੀ ਹੋਰ ਵੀ ਨਵੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਬੈਕ ਐਂਡ ਤੱਕ ਅਸੀਂ ਪਹੁੰਚ ਕੇ ਦੁਬਾਰਾ ਤੁਹਾਨੂੰ ਅਪਡੇਟ ਕਰਾਂਗੇ। ਫਿਲਹਾਲ ਉਹਦੇ 'ਚ ਜਿਹੜਾ ਅਸਲਾ ਉਹ ਬਰਾਮਦ ਹੋ ਚੁੱਕਿਆ ਤੇ ਉਹ ਜਿਹੜੇ ਦੋਸ਼ੀ ਨੇ, ਉਹਨਾਂ ਦਾ ਜਿਹੜਾ ਪਿਛਲਾ ਬੈਕਗਰਾਉਂਡ ਹੈਗਾ, ਉਹ ਵੀ ਕ੍ਰਿਮੀਨਲ ਬੈਕਗਰਾਉਂਡ ਹੈ। ਉਹਨਾਂ ਤੇ ਦੋ ਜਣਿਆਂ ਤੇ ਤਿੰਨ ਤਿੰਨ ਤੋਂ ਵੱਧ ਪਰਚੇ ਦਰਜ ਨੇ ਤੇ ਉਹ ਵੀ ਅਸੀਂ ਸਾਰਾ ਉਹਨਾਂ ਦਾ ਬੈਕਗਰਾਉਂਡ ਖੰਗਾਲ ਰਹੇ ਹਾਂ। ਤੇ ਦੂਜਾ ਜਿਹੜਾ ਹੈਗਾ, ਐਕਸਾਈਜ਼ ਐਕਟ ਵਿੱਚ ਵੀ ਕਾਫੀ ਰਿਕਵਰੀ ਹੋਈ ਹੈ, ਜਿਹਦੇ 'ਚ ਇਹਨਾਂ ਨੇ ਆਪਣੇ ਖਨੌਰੀ ਥਾਣੇ ਨੇ ਤਕਰੀਬਨ ਜਿਹੜਾ ਹੈਗਾ 25 ਬੋਤਲਾਂ ਸ਼ਰਾਬ ਠੇਕਾ ਦੇਸੀ ਰਿਕਵਰ ਕੀਤੀ ਹੈ ਤੇ ਉਹਦਾ ਕੇਸ ਰਜਿਸਟਰ ਕੀਤਾ ਤੇ ਇਹ ਨਾਲ ਹੀ ਇਹਨਾਂ ਨੇ ਜੂਆ ਐਕਟ, ਜਿਹੜਾ ਗੈਂਬਲਿੰਗ ਐਕਟ ਵਿੱਚ ਪਰਚਾ ਦਰਜ ਕੀਤਾ। ਫਿਰ ਇਹਨਾਂ ਨੇ 7 ਮੋਟਰਸਾਈਕਲ ਰਿਕਵਰ ਕੀਤੇ ਨੇ ਤੇ 6 ਚੋਰ ਗ੍ਰਿਫਤਾਰ ਕੀਤੇ ਨੇ, ਕਿਉਂਕਿ ਜਿਹੜੀ ਪਿਛਲੀ ਆਪਾਂ ਮੀਟਿੰਗ ਕੀਤੀ ਸੀ, ਉਹਦੇ 'ਚ ਵੀ ਇਹਨਾਂ ਨੇ 9 ਮੋਟਰਸਾਈਕਲ ਬਰਾਮਦ ਕੀਤੇ ਸੀ ਤੇ ਜਿਹੜੇ ਤਕਰੀਬਨ ਆਲੇ ਦੁਆਲੇ ਦੇ ਏਰੀਏ ਚੋਂ, ਖਨੌਰੀ ਦੇ ਨੇੜਿਓਂ, ਪਾਤੜਾਂ ਤੋਂ, ਦਿੜਬੇ ਤੋਂ ਚੋਰੀ ਹੋਏ ਸੀ, ਉਹ ਚੋਰ ਵੀ ਇਹਨਾਂ ਨੇ ਦੁਬਾਰਾ ਉਹ ਸਾਰਾ ਗੈਂਗ ਜਿਹੜਾ ਫੜ ਲਿਆ ਹੈਗਾ ਜੀ। ਇਹਦੇ ਨਾਲ ਨਾਲ ਜਿਹੜੇ ਕੋਈ ਨਸ਼ਾ ਕਰਨ ਵਾਲੇ ਵਿਅਕਤੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇੱਕ 27 NDPS ਵਿੱਚ ਅਸੀਂ ਕੇਸ ਰਜਿਸਟਰਡ ਕਰਦੇ ਹਾਂ। ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜੇ ਨਸ਼ਾ ਕਰਨ ਦਾ ਆਦੀ ਨੇ, ਉਹ ਦੋਵਾਂ ਥਾਣਿਆਂ ਵੱਲੋਂ ਇੱਕ ਇੱਕ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜਾ ਖਨੌਰੀ ਥਾਣੇ ਨੇ ਤਿੰਨ ਬੰਦਿਆਂ ਨੂੰ ਕੀਤੀ ਹੈ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਵਿਲੇਜ ਡਿਫੈਂਸ ਕਮੇਟੀਜ਼ ਨੇ ਤੇ ਵਾਰਡ ਡਿਫੈਂਸ ਕਮੇਟੀਜ਼ ਨੇ, ਉਹਨਾਂ ਦੀਆਂ ਵੀ ਕਾਫੀ ਮੀਟਿੰਗਸ ਕੀਤੀਆਂ ਨੇ। ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਵੱਲੋਂ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਉਹਦੇ 'ਤੇ ਮਤਲਬ ਅਪਡੇਟ ਕਰਦੇ ਹਾਂ ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕਰਦੇ ਹਾਂ ਤੇ ਅਸੀਂ ਲੋਕਾਂ ਤੋਂ ਉਮੀਦ ਵੀ ਕਰਦੇ ਹਾਂ ਵੀ ਨਸ਼ੇ ਸੰਬੰਧੀ ਕੋਈ ਵੀ ਸੂਚਨਾ ਉਹਨਾਂ ਤੱਕ ਜੇ ਪਹੁੰਚਦੀ ਹੈ ਤਾਂ ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ।